ਉਹ ਗੱਲ ਵੱਖਰੀ ਵੀ ਸਾਡੇ ਨਾਲ ਤੁਰ ਕੇ ਕਈ ਤਾਂ ਮੁੜ ਮੌਕੇ ਧੋਖਾ ਦੇ ਗਏ ਆ। ਚਲੋ ਪਰਮਾਤਮਾ ਦੇਖੂ ਉਹਨਾਂ ਨੂੰ, ਪਰ ਜੇ ਕੰਮ ਦੇ ਤੌਰ ਤੇ ਕਹੀਏ, ਪਹਿਲਾਂ ਕਹਿੰਦੇ ਹਸਪਤਾਲ ਨਹੀਂ ਚੱਲਦਾ, ਉਹ ਚਲਾ ਕੇ ਦਿੱਤਾ। ਫਿਰ ਕਹਿੰਦੇ ਸੀਵਰੇਜ ਨਹੀਂ ਪੈਂਦਾ, ਉਹ ਪਾ ਕੇ ਦਿੱਤਾ। ਫਿਰ ਕਹਿੰਦੇ ਸਾਡੀ ਉਹ ਗਲੀ ਨਹੀਂ ਬਣਦੀ, ਉਹ ਬਣਾ ਕੇ ਦਿੱਤੀ। ਸਾਰੇ ਕੰਮ ਕੁਮ ਕਰਾ ਕੇ ਤੇ ਫਿਰ ਵਿਕ ਜਾਂਦੇ।
ਪਾਣੀ ਵੀ ਕੱਢਦੇ ਪਏ ਮਹੱਲੇ ਦਾ, ਛੱਪੜ ਦਾ, ਕਲੋਨੀ ਦਾ।
ਕੋਈ ਆਪਣੇ ਪਰਸਨਲ ਨੀਂਹ ਪੱਥਰ ਰਖਾ ਗਿਆ, ਕੋਈ ਕੁਛ ਰਖਾ ਗਿਆ ਤੇ ਮਿੰਟ ਲਾਇਆ ਬੇਈਮਾਨ ਹੁੰਦਿਆਂ। ਹੱਦ ਹੈ ਯਾਰ, ਹੱਦ ਹੈ।
ਸ਼ਰਮ ਬੇਸ਼ਰਮ।
ਜੁੱਤੀ ਤੇ ਮੇਰਾ ਸਿਰ ਹੋਊਗਾ।
ਸਾਡੇ ਪਿੰਡ
ਬੌਲੀ ਸਾਹਿਬ ਵੜ ਕੇ ਕਹੇ, ਬੌਲੀ ਸਾਹਿਬ ਵੜ ਕੇ ਕਹੇ, ਜਿਹੜਾ ਆਪਣੇ ਆਪ ਨੂੰ ਬੜਾ ਪੰਜਾਬ ਦਾ ਹਿਤੈਸ਼ੀ ਬਣਦਾ ਨਾ, NRIਆਂ ਨੂੰ ਠੱਗਣ ਦਾ ਮਾਰਾ, ਤੇ ਜਿਹੜਾ ਬੜਾ ਆਪਣੇ ਆਪ ਨੂੰ ਸਿਆਣਾ ਸਮਝਦਾ ਵਾ, ਆਏ ਬੌਲੀ ਸਾਹਿਬ ਵੜੇ ਵੀ ਨਹੀਂ ਇਹਨੇ JCBਆਂ ਨੂੰ ਫੋਨ ਕੀਤਾ, ਨਹੀਂ ਇਹਨੇ ਕਿਹਾ ਵੀ ਇਸ ਪਿੰਡ 'ਚ ਕੰਮ ਨਹੀਂ ਚੱਲਣਾ ਚਾਹੀਦਾ, ਨਹੀਂ ਇਹਨੇ ਸਾਡੇ ਬੰਦਿਆਂ ਦੇ ਪੇਪਰ ਕੈਂਸਲ ਕਰਾਏ, ਨਹੀਂ ਇਹਨੇ ਮੇਰੇ ਤੇ ਨਜਾਇਜ਼ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਇਹਨੇ ਮੇਰੇ ਤੇ SC act ਲਵਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਇਹਨੇ ਮੇਰੀਆਂ ਸ਼ਿਕਾਇਤਾਂ ਕੀਤੀਆਂ, ਨਹੀਂ ਇਹਨੇ ਮੇਰੀਆਂ ਮੋਟਰਾਂ ਫੜਾਈਆਂ। ਚਲੇ ਬੌਲੀ ਸਾਹਿਬ, ਵੜੇ ਬੌਲੀ ਸਾਹਿਬ। ਉਹ ਇੰਨਾ ਕੁਛ ਕਰਕੇ ਤੇ ਆਪਣੇ ਆਪ ਨੂੰ ਫੇਰ ਪਾਕ ਸਾਫ਼ ਕਹਿਣਾ, ਲੱਖ ਦੀ ਲਾਹਨਤ ਇਹੋ ਜਿਹੇ ਬੰਦੇ ਤੇ।
ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ EO ਦੇ ਦਫ਼ਤਰ ਦੇ ਬਾਹਰ ਖੜ੍ਹੇ ਹਾਂ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵੱਜ ਕੇ ਲਗਭਗ 20 ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ 1 ਵਜੇ ਸ਼ਾਰਪ ਸੀਗਾ। ਅਸੀਂ ਸਾਰੇ ਸੱਤ ਦੇ ਸੱਤ ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ 11 ਦੇ ਵਿੱਚੋਂ ਅਸੀਂ ਸੱਤ ਵੋਟਰ ਆਂ 11 ਚੋਂ। ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10-15 ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਹਾਂ। ਤੇ ਬਾਅਦ ਵਿੱਚ 15 ਮਿੰਟ ਵੇਟ ਕਰ, 20 ਮਿੰਟ ਵੇਟ ਕਰ, ਤੇ ਬਾਅਦ ਵਿੱਚ EO ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ BP shoot up ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਢੋਂਗ ਰਚਿਆ ਗਿਆ ਵਾ ਅੱਜ। ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ, CIA staff ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿੱਲਵਾਂ ਜਿੱਤ ਕੇ ਆਏ ਹਾਂ। ਅਨਅਪੋਜ਼ਡ ਹੋਈ ਇਲੈਕਸ਼ਨ। 11 ਵਿੱਚੋਂ ਅਸੀਂ ਨੌਂ ਸੀਗੇ, ਦੂਜੇ ਦੋ ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿੱਲਵਾਂ ਵਿੱਚ ਅਨਅਪੋਜ਼ਡ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ ਤੇ ਇੱਥੋਂ ਭੱਜ ਗਏ। ਆਹ ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾ ਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾ ਤਾ ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ੍ਹ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕੀ ਸਾਡੇ ਪੰਜਾਬ ਦਾ ਭਵਿੱਖ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ। ਪੁਲਿਸ ਦਾ ਇਸਤੇਮਾਲ ਕਰੈਕਟ ਸਹੀ ਕੰਮਾਂ ਲਈ ਨਹੀਂ ਹੋ ਰਿਹਾ ਕਿਤੇ ਵੀ, ਆਹ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ। ਸੋ ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹੈ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫ਼ਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤਾਂ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ। ਅੱਜ ਸਿਰਫ ਆਹ ਜਿਹੜੇ ਬੋਕਰ ਪਾਰਟੀ ਦੇ ਬਦਮਾਸ਼ ਨੇ, ਇਹ ਪੁਲਿਸ ਦੇ ਸਿਰ ਤੇ ਟੱਪ ਰਹੇ ਨੇ, ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂ ਗੀ। ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ, ਘੱਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ? ਇਹਦੇ ਨਾਲੋਂ ਜ਼ਿਆਦਾ ਬੇਸ਼ਰਮੀ ਦੀ ਕੋਈ ਹੱਦ ਨਹੀਂ ਮੈਂ ਨਜ਼ਰ ਆ ਰਹੀ ਮੈਨੂੰ। ਮੈਂ ਕਹਿੰਦਾ ਇਹਨਾਂ ਦੇ ਲੀਡਰ ਵੀ ਬੜੇ ਬੇਸ਼ਰਮ ਤੇ ਬੜੇ ਢੀਠ ਨੇ, ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋਈ ਕਰਦਾ, ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਕਿ ਤੁਸੀਂ ਇੱਦਾਂ ਗਲਤ ਕੰਮ ਨਹੀਂ ਕਰਨੇ, ਕੋਈ ਗਲਤ ਨਾਅਰੇ ਨਹੀਂ ਲਾਉਣੇ, ਕੋਈ ਢੋਲ ਨਹੀਂ ਵਜਾਉਣਾ। ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ, ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ। ਸੋ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ।